ਤੇ ਬੇਟੇ ਸਹਿਜਪ੍ਰੀਤ ਨੇ ਨਾ ਤੁਹਾਨੂੰ ਪਹਿਲਾਂ ਦੱਸਿਆ, ਜਿਹੜੀ PR 126 ਹੈਗੀ ਆ, ਇਹ ਤਕਰੀਬਨ ਪੱਕਣ ਲਈ 120 ਦਿਨ ਲੈਂਦੀ ਆ। ਇਹਦਾ ਜਿਹੜਾ ਬੂਟੇ ਦਾ ਔਸਤ ਕੱਦ ਹੈ, 102 ਸੈਂਟੀਮੀਟਰ ਦੇ ਲਗਭਗ ਹੁੰਦਾ। ਇਹਦੀ ਪਨੀਰੀ 20-25 ਦਿਨ ਦੀ ਲਾਉਣੀ ਆ ਤਾਂ ਕਿ ਇਹਦਾ ਜਿਹੜਾ ਬੂਝਾ ਹੈਗਾ ਚੰਗਾ ਬਣੇ। ਤੇ ਇਹਦਾ ਜਿਹੜਾ ਐਵਰੇਜ ਝਾੜ ਆ, ਉਹ 30 ਕੁਇੰਟਲ ਦੇ ਲਗਭਗ ਹੈ। ਪਰ ਸਾਡੇ ਇਸ ਫਾਰਮ ਦੇ ਉੱਤੇ ਹਰ ਸਾਲ ਇਹਦਾ ਝਾੜ ਆ ਜਿਹੜਾ ਤਕਰੀਬਨ 35-40 ਕੁਇੰਟਲ ਤੱਕ ਵੀ ਕਈ ਵਾਰੀ ਇੱਥੇ ਨਿਕਲਿਆ। ਤੇ ਇਸ ਵੈਰਾਈਟੀ ਨੂੰ ਇਸ ਵੇਲੇ ਇੱਕ ਵੀ ਕਿਸਮ ਦੀ ਨਾ ਕੋਈ ਕੀੜਾ ਨਾ ਬਿਮਾਰੀ। ਤੇ ਅਸੀਂ ਪਾਣੀ ਬੜਾ ਥੋੜ੍ਹਾ ਲਾ ਰਹੇ ਹਾਂ। ਦੇਖੋ, ਇਹ ਬਿਲਕੁਲ ਇਸ ਵੇਲੇ ਸੋਕਾ ਲੱਗਿਆ ਹੋਇਆ। ਤੇ ਇਹਨੂੰ ਸ਼ੀਥ ਬਲਾਈਟ ਬਿਲਕੁਲ ਨਹੀਂ ਹੈਗੀ, ਨਾ ਕੋਈ ਪੱਤਾ ਲਪੇਟ ਹੈ, ਨਾ ਕੋਈ ਪਲਾਂਟ ਹੌਪਰ ਹੈ ਤੇ ਨਾ ਇਹਨੂੰ ਹਲਦੀ ਰੋਗ ਹੈ। ਤੇ ਇਹ ਕਹਿ ਸਕਦੇ ਹਾਂ ਵੀ ਸਾਰੇ ਕੀੜੇ ਤੇ ਬਿਮਾਰੀਆਂ ਤੋਂ ਰਹਿਤ ਹੈ। ਕਿਸੇ ਵੀ ਕਿਸਾਨ ਵੀਰ ਨੇ ਜਿਹੜਾ ਅਗਲੇ ਸਾਲ ਸੀਡ ਲੈਣਾ ਜਾਂ ਸੀਡ ਸਾਡਾ ਖੜ੍ਹਾ ਖੇਤ ਵੀ ਆ ਕੇ ਚੈੱਕ ਕਰ ਸਕਦਾ। ਇਸ ਸਾਲ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਕਰਿਆ ਤੇ ਬਹੁਤ ਏਰੀਏ ਦੇ ਵਿੱਚ ਜਿਹੜੀ ਜੀਰੀ ਆ ਉਹ ਮਰ ਗਈ। ਤੇ ਕਈ ਜਗ੍ਹਾ ਦੇ ਉੱਤੇ ਜਿਹੜਾ ਚਾਈਨੀ ਵਾਇਰਸ ਹੈ, ਮਧਰੇ ਬੂਟੇ ਵਾਲੀ ਪ੍ਰੋਬਲਮ, ਉਹ ਵੀ ਬਹੁਤ ਜ਼ਿਆਦਾ ਝੋਨਿਆਂ ਦੇ ਵਿੱਚ। ਪਰ ਸਾਡੇ ਇਸ 50 ਏਕੜ ਦੇ ਵਿੱਚ ਇੱਕ ਵੀ ਪਲਾਂਟ ਹੈ ਜਿਹੜਾ ਉਹ ਮਧਰੇ ਬੂਟੇ ਦਾ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਤੇ ਨਾ ਇਹਦੇ 'ਚ ਕੋਈ ਆਫ ਪਲਾਂਟ ਹੈ। ਇਹ ਸਾਡੀ ਤਕਰੀਬਨ ਜਿਹੜੀ ਲਾਸਟ ਰੋਗਿੰਗ ਹੈਗੀ ਆ, ਅਖੀਰਲੇ ਜਿਹੜੇ ਗੇੜਾ ਹੈਗਾ ਸਾਡਾ, ਜਿਹੜੇ ਉੱਪਰੇ ਬੂਟੇ ਅਸੀਂ ਕੱਢ ਰਹੇ ਹਾਂ। ਇਹ ਜਿਹੜਾ ਸਾਰਾ ਬੀਜ ਹੈ, ਅਸੀਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਬਰੀਡਰ ਸੀਡ ਲਿਆ ਤੇ ਫਿਰ ਅੱਗੇ ਫਾਊਂਡੇਸ਼ਨ ਕਰਕੇ ਅਸੀਂ ਕਿਸਾਨ ਵੀਰਾਂ ਨੂੰ ਜਾਂ ਅੱਗੇ ਸੀਡ ਜਿਹੜੇ ਵੰਡਦੇ ਨੇ ਦੁਕਾਨਦਾਰ ਵੀਰ, ਉਹਨਾਂ ਨੂੰ ਇਹ ਵੰਡਦੇ ਆ। ਤੇ ਇਹ ਜਿਹੜੀ ਵੈਰਾਈਟੀ ਹੈ, ਪੰਜਾਬ ਦੇ ਵਿੱਚ ਤਕਰੀਬਨ ਸਭ ਤੋਂ ਵੱਧ ਏਰੀਆ ਜਿਹੜਾ ਇਸ PR 126 ਦੇ ਹੇਠ ਹੀ ਹੈਗਾ। ਤੇ ਇਹ ਜਿਹੜੀ ਵੈਰਾਈਟੀ ਹੈ, ਤਕਰੀਬਨ ਕਹਿ ਸਕਦੇ ਹਾਂ ਵੀ ਪਾਣੀ ਦੀ ਬਹੁਤ ਵੱਡੀ ਬਚਤ ਹੁੰਦੀ ਹੈ। ਜਿਹੜੇ ਕਿਸਾਨ ਵੀਰ ਦੋ ਦੋ ਤਿੰਨ ਤਿੰਨ ਫਸਲਾਂ ਲੈਂਦੇ ਨੇ ਸਾਲ ਦੇ ਵਿੱਚ, ਜਿਨ੍ਹਾਂ ਨੇ ਅਗੇਤਾ ਆਲੂ ਲਾਉਣਾ, ਮਟਰ ਲਾਉਣੇ ਨੇ, ਉਹ ਵੀ ਇਹਦੀ ਤਕਰੀਬਨ ਖੇਤੀ ਬਹੁਤ ਕਰਦੇ ਨੇ। ਤੇ ਇਹਦੇ ਨਾਲ ਸਾਡਾ ਪਾਣੀ ਦੀ ਬੜੀ ਬਚਤ ਹੋਈ ਹੈ। ਇਹ ਸਾਡੇ 50 ਦਾ 50 ਏਕੜ ਅਸੀਂ ਹਰ ਸਾਲ ਲੇਜ਼ਰ ਕਰਾਹੇ ਨਾਲ ਪੱਧਰ ਕਰਕੇ ਫਿਰ ਅਸੀਂ ਇੱਥੇ ਝੋਨਾ ਲਾਉਂਦੇ ਹਾਂ। ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਟੈਂਸੀਓਮੀਟਰ ਦੀ ਸਿਫਾਰਸ਼ ਕਰਦੀ ਹੈ ਵੀ ਟੈਂਸੀਓਮੀਟਰ ਲਾ ਕੇ ਤੇ ਪਾਣੀ ਦੀ ਬਚਤ ਹੁੰਦੀ ਹੈ। ਮੈਂ ਸਮਝਦਾ ਹੁਣ ਕਿਸਾਨਾਂ ਦੀ ਜਿਹੜੀ ਅੱਖ ਹੈ ਉਹ ਟੈਂਸੀਓਮੀਟਰ ਹੈ। ਇਹ ਸਹਿਜਪ੍ਰੀਤ ਸਿੰਘ ਹੁਣ ਜਿਹੜਾ ਪਾਣੀ ਹੈ ਬਹੁਤ ਸੰਜਮ ਨਾਲ ਲਾ ਰਹੇ ਨੇ ਤੇ ਤਾਂ ਕਿ ਇਹਨੂੰ ਹਲਦੀ ਰੋਗ ਆ ਜਿਹੜਾ ਉਹ ਵੀ ਘੱਟ ਆਉਂਦਾ। ਜਦੋਂ ਜ਼ਿਆਦਾ ਬਾਰਿਸ਼ਾਂ ਆਉਂਦੀਆਂ ਨੇ, ਥੱਲੇ ਪਾਣੀ ਖੜ੍ਹਾ, ਉੱਤੋਂ ਬਾਰਿਸ਼ ਹੁੰਦੀ ਹੈ, ਫਿਰ ਹਲਦੀ ਰੋਗ ਵੀ ਆਉਂਦਾ। ਤੇ ਹੁਣ ਇਹ ਕਹਿ ਸਕਦੇ ਹਾਂ ਵੀ ਇਹ ਸਾਡੀ ਲਾਸਟ ਰੋਗਿੰਗ ਹੈਗੀ ਆ, ਅਖੀਰਲੇ ਉੱਚੇ ਨੀਵੇਂ ਬੂਟੇ ਅਸੀਂ ਲਾਸਟ ਵਾਰ ਪੱਟਣ ਲੱਗੇ ਹਾਂ। ਤੇ ਤਕਰੀਬਨ ਕਹਿ ਸਕਦੇ ਹਾਂ ਹੁਣ ਇਹ ਬਿਲਕੁਲ ਪਿਓਰ ਸੀਡ ਹੋ ਗਿਆ।